ਭਾਵੇਂ ਚੱਲਣ ਨਹੀਂ ਨਾ ਡਿਆ, ਵੇਖ ਕੇ ਸਕੂਨ ਜਿਹਾ ਮਿਲਣ ਡਿਆ ਵਾ। ਚੱਲ ਅੱਜ ਆਰਾਮ ਨਾਲ ਸੌਵਾਂਗੇ ਤੇ ਸਹੀ ਨਾ ਅੰਦਰ। ਬਾਹਰ ਜਾਈਦਾ ਤੇ ਉਂਤਰਾ ਮੱਛਰ ਨਹੀਂ ਛੱਡਦਾ, ਅੰਦਰ ਸੌਂਦਾ ਤੇ ਗਰਮੀ ਨਾਲ ਮਰ ਜਾਈਦਾ ਸੀ। ਮੈਡਮ ਸੁੱਤੀ ਰਹਿੰਦੀ ਸੀ ਟੌਰ ਨਾਲ ਤੇ ਗੱਲਾਂ ਵਾਧੂ ਦੀਆਂ ਕਰਦੀ ਸੀ। ਓਦਾਂ ਬੜੇ ਹੋਣੇ ਮਿਹਣੇ ਪਿੱਟਦੀ ਆ ਤੇ ਇਹੋ ਜਿਹੀਆਂ ਚੀਜ਼ਾਂ ਦਾ ਨਹੀਂ ਇਹਨੂੰ ਪਤਾ ਹੈਗਾ।
ਹੋ ਗਿਆ ਯੁੱਧ ਖਤਮ? ਲਾ ਲੈਣੀ ਘੜੀ ਹੋਰ।
ਅਗਲੀ ਨੇ ਧੱਕੇ ਮਾਰ ਕੇ ਮੈਨੂੰ ਬਾਹਰ ਕੱਢਿਆ ਵਾ।
ਮੈਂ ਤੇ ਇੱਥੇ ਬੈਠਾ, ਮੈਨੂੰ ਤਾਂ ਕੋਈ ਧੱਕੇ ਵੱਜਦੇ ਦਿਖੇ ਨਹੀਂ ਹੈਗੇ।
ਜਦੋਂ ਅਗਲੀ ਨੇ ਕਹਿ ਦਿੱਤਾ, ਮਗਰ ਕੀ ਰਹਿ ਗਿਆ? ਤੁਹਾਡਾ ਕੀ ਦਿਲ ਕਰਨ ਡਿਆ ਵੀ ਉਹ ਧੱਕੇ ਮਾਰ ਕੇ ਕੱਢਦੀ?
ਮੇਰਾ ਕਹਿਣ ਤੋਂ ਭਾਵ ਗੁਰਲੀਨ ਇਹ ਨਹੀਂ ਹੈਗਾ। ਮੈਂ ਤੇ ਸਿਰਫ ਇਹ ਸੋਚਣ ਡਿਆ ਵੀ ਮੰਨ ਲਾ ਆਪਾਂ ਜਦੋਂ ਨਿੱਕੇ ਹੁੰਦੇ ਇਕੱਠੇ ਵੀ ਪਰਿਵਾਰ ਹੁੰਦੇ ਆ, ਭੈਣ ਭਰਾ ਹੁੰਦੇ ਆ, ਉਦੋਂ ਵੀ 100 ਵਾਰ ਲੜ ਝਗੜ ਲਈਦਾ ਵਾ, ਪਰ ਇੰਨਾ ਤਾਂ ਨਹੀਂ ਕਦੀ ਇੱਥੋਂ ਤੱਕ ਨੌਬਤਾਂ ਆਉਂਦੀਆਂ ਨੇ। ਪਰ ਵੱਡੇ ਹੋਏ ਪਤਾ ਨਹੀਂ ਕੀ ਹੋ ਜਾਂਦਾ ਵੀ ਕਿਸੇ ਦੀ ਗੱਲ ਬਰਦਾਸ਼ਤ ਹੀ ਨਹੀਂ ਹੁੰਦੀ ਹੈਗੀ। ਕੋਈ ਸਮਾਂ ਵੀ ਕੱਢੀ ਦਾ ਹੀਦਾ ਵਾ। ਇਹ ਥੋੜਾ
ਭੈਣ ਭਰਾਵਾਂ 'ਚ ਬੜਾ ਫਰਕ ਹੁੰਦਾ ਵਾ।
ਭੈਣ ਭਰਾ ਇੱਕ ਦੂਜੇ ਨੂੰ ਸਮਝੀਏ ਨਾ ਤੇ ਕੋਈ ਬਾਹਰੋਂ ਆਇਆ ਵੀ ਭੈਣ ਭਰਾ ਹੀ ਬਣ ਜਾਂਦਾ, ਤੇ ਜੇਕਰ ਆਪਾਂ ਨਹੀਂ ਸਮਝਣਾ ਤੇ ਆਪਣੇ ਵੀ ਜਿਹੜੇ ਉਹ ਵੀ ਬਗਾਨੇ ਹੋ ਜਾਂਦੇ ਆ।
ਅਗਲੀ ਕਹਿਣ ਡਈ ਵੀ ਏਸੀ ਅਸੀਂ ਲਵਾਇਆ ਵਾ ਤੇ ਬਾਹਰ ਨਿਕਲ, ਮੈਂ ਤੇ ਨਿਕਲ ਆਈ ਆ ਤੇ ਮੈਨੂੰ ਵੀ ਏਸੀ ਚਾਹੀਦਾ, ਮੇਰੇ ਕੋਲ ਨਹੀਂ ਸੁੱਤਾ ਜਾਂਦਾ ਏਦਾਂ।
ਯਾਰ ਮੈਨੂੰ ਇੱਕ ਤੇ ਇਹ ਨਹੀਂ ਸਮਝ ਆਉਂਦੀ ਵੀ ਏਸੀ ਤੋਂ ਬਗੈਰ ਵੀ ਦੁਨੀਆ ਰਹਿੰਦੀ ਆ। ਉਹਨਾਂ ਲਈ ਵਿਚਾਰਿਆਂ ਲਈ ਵੇਖੋ ਜਿਹੜੇ ਰੋਡ ਤੇ ਰਹਿੰਦੇ ਆ ਝੋਪੜੀਆਂ, ਉਹ ਵੀ ਦਿਨ ਕੱਟਦੇ ਆ, ਜਾਂ ਉਹਨਾਂ ਲਈ ਵੇਖੋ ਜਿਹੜੇ ਮਜ਼ਦੂਰ ਵਿਚਾਰੇ ਸਾਰਾ ਦਿਨ ਕੰਮ ਕਰਦੇ ਆ, ਤੇ ਜਾਂ ਅਸੀਂ ਨਹੀਂ ਧੁੱਪੇ ਕੰਮ ਕਰਦੇ। ਏਸੀ ਕੀ ਬਹੁਤੀ ਗੱਲ? ਠੀਕ ਆ, ਫੈਸਿਲਿਟੀ ਲਈ ਆ, ਬੱਚਿਆਂ ਲਈ ਆ, ਜਾਂ ਕੋਈ ਪੜ੍ਹਦੇ ਲਿਖਦੇ ਆ ਬੱਚੇ ਤੇ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ। ਇਹ ਥੋੜਾ ਵੀ ਏਸੀ ਨੂੰ ਹਵਾ ਬਣਾ ਲੈਣਾ ਵੀ ਏਸੀ ਤੋਂ ਬਗੈਰ ਸਾਡਾ ਸਾਹ ਹੀ ਨਹੀਂ ਚੱਲਦਾ ਹੈਗਾ।
ਜਿੱਦਾਂ ਦੀਆਂ ਨੂੰ ਪਹਿਲਾਂ ਸਹੂਲਤਾਂ ਦਿੱਤੀਆਂ ਨਾ, ਉਦਾਂ ਦੀਆਂ ਦਓ ਹੁਣ। ਹੁਣ ਜੇ ਆਖੋਗੇ ਵੀ ਪਹਿਲਾਂ ਤੂੰ ਉੱਧਰ ਰਹਿਨੀ ਆ ਤੇ ਹੁਣ ਇੱਧਰ ਆ, ਇਹ ਨਹੀਂ ਜੀ ਮੇਰੇ ਕੋਲ ਹੋਣਾ।
ਯਾਰ ਇੱਧਰ ਉੱਧਰ ਦੀ ਗੱਲ ਕਿੰਨੇ ਕੀਤੀ, ਕਿੰਨੇ ਆ ਇੱਧਰ ਆ ਉੱਧਰ ਆ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਮੈਂ ਤਾਂ ਬਾਹਰੋਂ ਤੇਰੇ ਸਾਹਮਣੇ ਅੱਡੇ ਤੋਂ ਆਇਆ ਵਾਂ ਤੇ ਆਉਂਦਾ ਸਾਰ ਪਾਣੀ ਪੀਣਾ ਹੀ ਘੁੱਟ ਤੇ ਤੁਹਾਡਾ ਰੌਲਾ ਵੇਖ ਕੇ ਪਾਣੀ ਤੇ ਭੁੱਲ ਗਈ ਆ ਵੀ ਪਾਣੀ ਵੀ ਪੀਣਾ ਵਾ ਕਿ ਨਹੀਂ ਪੀਣਾ।
ਤਾਂ ਅਗਲੀ ਨੇ ਹੋਰ ਤੁਹਾਨੂੰ ਮੈਂ ਕੀ ਦੱਸਣ ਤੁਹਾਨੂੰ ਦੱਸਣ ਤੇ ਡਈ ਆ ਵੀ ਅਗਲੀ ਨੇ ਮੈਨੂੰ ਟੌਰ ਨਾ ਕੱਢਿਆ।
ਕੀ ਹੁਣ ਕਰਨਾ ਕੀ ਉਧਰ ਉਧਰ ਅੱਡ ਕੀ ਕਰਨਾ ਵਾ?
ਉਹ ਆਂਦੀ ਏਸੀ ਇਹੀ ਲਵਾਇਆ ਵਾ ਤੇ ਮੈਨੂੰ ਨਹੀਂ ਜੀ ਪਤਾ, ਮੈਨੂੰ ਵੀ ਏਸੀ ਚਾਹੀਦਾ। ਉਦੋਂ ਤੁਹਾਨੂੰ ਮੈਂ ਕਿਹਾ ਸੀ ਵੀ ਸਾਂਝੇ ਖਾਤੇ ਤੇ ਲੈ ਆਵੋ, ਤੁਸੀਂ ਕਹਿਣ ਡੇ ਸਾਡੇ ਚ ਕੁਝ ਵੰਡਿਆ ਵਾ, ਕੋਈ ਗੱਲ ਨਹੀਂ ਇਹ ਲੈ ਆਵਣਗੇ, ਤੇ ਦਿਨ ਦਾ ਕੋਈ ਪਤਾ ਨਹੀਂ ਲੱਗਦਾ ਹੁੰਦਾ।
ਓਏ ਆ ਵੇ ਤੇਰੇ ਅੱਗੇ ਜੋੜੇ ਹੱਥ, ਨਾ ਪੁੱਠੀਆਂ ਚੁੱਕੋ ਘਰ ਨੂੰ ਡੋਬਣ ਵਾਲੀਆਂ। ਲੈ ਜੇ ਇੰਨਾ ਕੁ ਘਰ ਆ ਤੇ ਇਹ 'ਚ ਹੁਣ ਏਸੀ ਜਿਹੜੇ ਦੋ ਤਿੰਨ ਲਾਉਣੇ ਨੇ, ਬਿੱਲ ਕਿੱਥੋਂ ਤਾਰਨਾ ਵਾ? ਘਰ ਦੇ ਹੋਰ ਤੇ ਖਰਚੇ ਚੁੱਕੇ ਨਹੀਂ ਜਾਣ ਡੇ ਹੈਗੇ, ਮਾਨ ਨਹੀਂ ਆ।
ਮੈਨੂੰ ਨਹੀਂ
ਸਪਰੇਵਾਂ ਦੇ ਖਰਚੇ ਦੇਣ ਵਾਲੇ ਆ, ਅਜੇ ਖਾਦ ਦਾ ਦੇਣ ਵਾਲੇ ਆ, ਪੈਸੇ ਪਿਛਲੇ ਰਹਿੰਦੇ ਆ।
ਤੁਸੀਂ ਮੈਨੂੰ ਸੁਣਾਉਣ ਡੇ ਜੇ, ਮੈਨੂੰ ਨਹੀਂ ਪਤਾ ਵੀ ਹੈਗਾ।
ਇਹ ਏਸੀ ਉਸੀ ਦਾ ਚੱਕਰ ਕੋਈ ਨਹੀਂ ਬਣਨਾ ਹੈਗਾ, ਇਹੋ ਜਿਹੀ ਗੱਲ ਮੂੰਹ ਨਹੀਂ ਕੱਢਣੀ ਹੈਗੀ।
ਕਣਕ ਵਢਾ ਲੈਣੀ ਆ ਤੇ ਆੜਤੀ ਨਾਲ ਉੱਥੋਂ ਕਰ ਆਇਓ ਗੱਲ।
ਪਹਿਲੀ ਗੱਲ ਤਾਂ ਕੋਈ ਉਧਰੋਂ ਕੱਢਦਾ ਨਹੀਂ ਆ, ਨਹੀਂ ਤਾਂ ਉਹ ਕੂਲਰ ਲੱਗਾ ਵਾ ਪਰੇ, ਕੂਲਰ ਲਾ ਕੇ ਤੇ ਆਰਾਮ ਨਾਲ ਪੈ ਜਾਇਆ ਕਰੋ, ਕਿਤੇ ਨਹੀਂ ਹੋ ਚੱਲਿਆ ਕੁਝ।
ਏਸੀ ਚ ਮੈਂ ਲਿਆ ਕੇ ਤੇ ਮੈਂ ਨਹੀਂ ਭਰਾ ਕਰਜ਼ੇ ਥੱਲੇ ਆ ਸਕਦਾ ਹੈਗਾ। ਮੁੜ ਕੇ ਜ਼ਿੰਦਗੀ ਕੱਟਣੀ ਆ, ਫਾਹ ਲੈ ਕੇ ਥੋੜਾ ਮਰਨਾ ਵਾ।
ਇਹੋ ਗੱਲ ਉਹਨਾਂ ਨੇ ਕਹੀ ਹੁੰਦੀ ਨਾ ਤੇ ਤੁਸੀਂ ਉਸੇ ਵੇਲੇ ਮੰਨ ਜਾਣੀ ਸੀ, ਤੇ ਜੇ ਮੈਂ ਗੱਲ ਕਹਿਤੀ ਤੇ ਹੁਣ ਮੇਰੇ ਵਾਰੀ ਫਾਹ ਲੱਗਣ ਡਿਆ ਵਾ।
ਉਹ ਫਾਹ ਦੀ ਗੱਲ ਨਹੀਂ ਗੁਰਲੀਨ, ਕੰਮ ਓਨਾ ਕੁ ਕਰਨਾ ਚਾਹੀਦਾ ਸਿਆਣੇ ਦੇ ਜਿੰਨਾ ਕੁ ਪਸਲੀ 'ਚ ਜ਼ੋਰ ਹੋਏ। ਯਾਰ ਉਹਨਾਂ ਕੀ ਗੱਲ, ਵੀਰ ਹੋਣਾਂ ਦੀ ਗੱਲ ਹੋਰ ਆ। ਉਹਨਾਂ ਨੇ ਮੰਨ ਲਾ ਏਸੀ ਜੇ ਹੋਰ ਵੀ ਕੋਈ ਕਰਨਗੇ ਤਾਂ ਉਹ ਤਨਖਾਹ ਮਹੀਨੇ ਬਾਅਦ ਲੈਂਦੇ ਆ ਦੋਵੇਂ ਜੀ, ਉਹ ਕਰ ਵੀ ਸਕਦੇ ਆ। ਹੁਣ ਮੈਂ ਠਹਿਰਿਆ ਖੇਤੀਬਾੜੀ ਵਾਲਾ ਤੇ ਦੁੱਧ ਪਾਉਣੇ ਸਾਰਾ ਕੁਝ ਕਰਦੇ ਆ, ਤੇ ਏਦਾਂ ਕਿੱਦਾਂ ਚੱਲੂਗਾ? ਦੋ ਦੋ ਏਦਾਂ ਘਰ 'ਚ ਚੀਜ਼ਾਂ ਵਾਰਾ ਖਾਣੀਆਂ ਨੇ? ਕਿੰਨਾ ਤੁਹਾਡਾ ਟੱਬਰ ਵੱਡਾ ਵਾ, ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ। ਸਾਡੇ ਮੰਮੀ ਡੈਡੀ ਵੀ ਹੈਗੇ ਸੀ, ਚਾਰ ਭਰਾ ਸੀ ਤੇ ਸਾਰੇ ਜਣੇ ਇਕੱਠੇ ਰਹਿੰਦੇ ਸੀ, ਕਿੱਡਾ ਵੱਡਾ ਟੱਬਰ ਸੀ। ਤੇ ਹੁਣ ਤੇ ਹੈ ਜੀ ਇੱਕ ਇੱਕ ਦੋ ਦੋ ਆ। ਤੁਸੀਂ ਯਾਰ ਨਾ ਏਦਾਂ ਕਰਿਆ ਕਰੋ ਹੈਗਾ, ਏਦਾਂ ਪਰੇਸ਼ਾਨੀ ਹੁੰਦੀ ਆ, ਬੰਦਾ ਹੋਰ ਕੋਈ ਕੰਮ ਨਹੀਂ ਕਰ ਸਕਦਾ। ਬਾਹਰ ਜਾਈਏ ਤੇ ਧਿਆਨ ਘਰ ਚ ਰਹਿੰਦਾ ਵੀ ਜਾਂਦੇ ਨੂੰ ਪਤਾ ਨਹੀਂ ਕੀ ਬਣਨਾ ਵਾ। ਠੀਕ ਨਹੀਂ ਲੱਗਦਾ ਏਦਾਂ।
ਉਹ ਤੇ ਮੈਨੂੰ ਵੀ ਪਤਾ ਵਾ ਵੀ ਚੰਗਿਆ ਨਹੀਂ ਲੱਗੀਦਾ। ਸਵੇਰੇ ਵੀ ਉਹਨੇ ਨਾ ਮੇਰੇ ਨਾਲ ਇੰਨਾ ਲੜੀ ਆ ਨਾ, ਕੋਈ ਹਿਸਾਬ ਹੀ ਨਹੀਂ ਆ। ਮੈਂ ਅੱਜ ਉਹਨੇ ਗੱਲ ਕੀ ਨਿੱਕੀ ਜਿਹੀ ਵੀ ਜਾਂ ਸਵੇਰੇ ਉੱਠ ਕੇ ਤੂੰ ਟਾਈਮ ਸਿਰ ਕਰ ਲੈਂਦੀ ਕੰਮ ਤੇ ਜਾਂ ਬਾਅਦ ਚ ਹੋ ਜਾਂਦਾ। ਆਂਦੀ ਸੀ ਮੈਂ ਹੀ ਕਰਨਾ ਰਸੋਈ 'ਚ, ਮੈਂ ਉੱਠਾਂ ਵੀ ਆਪਣੀ ਮਰਜ਼ੀ ਨਾਲ।
ਤੇ ਇਹ ਕਿੰਨਾ ਕੀ ਗੱਲਾਂ ਸੀ ਕਿਤੇ, ਇੱਕ ਕੰਨ ਤੋਂ ਸੁਣ ਕੇ ਬੰਦਾ ਦੂਜੇ ਤੋਂ ਕੱਢ ਵੀ ਸਕਦਾ ਵਾ। ਮੁੜ ਕੇ ਤਾਂ ਉਹਨਾਂ ਚੱਲ ਜਾਣਾ ਹੁੰਦਾ ਸ਼ਾਮ ਨੂੰ ਤੇ ਮੂੰਹ ਆਣ ਕੇ ਵਿਚਾਰਿਆਂ ਨੂੰ ਖਾ ਲੈਣਾ ਹੁੰਦਾ ਵਾ। ਤੇ ਘੜੀ ਤੇ ਸਿਰਫ ਸਵੇਰ ਦੀ ਆ ਤੇ ਜਾਂ ਸ਼ਾਮਾਂ ਨੂੰ ਜਿਹੜਾ ਇਕੱਠੇ ਹੋਣਾ ਉਹੀ ਆ।
ਅੱਜ ਛੁੱਟੀ ਸੀ ਉਹਨਾਂ ਨੂੰ, ਜੇ ਛੁੱਟੀ ਤੇ ਇਹਦਾ ਮਤਲਬ ਇਹ ਥੋੜਾ ਵਾ ਵੀ ਜਾਂ ਤੂੰ ਫਿਰ ਘੰਟਾ ਹੋਰ ਸੌਂ ਲੈਂਦੀ, ਜਿੱਥੇ 8 ਵਜੇ ਉੱਠੀ 9 ਵਜੇ ਉੱਠ ਪੈਂਦੀ ਤੇ ਮੇਰਾ ਆਪੇ ਕੰਮ ਨਿਬੜ ਜਾਂਦਾ।
ਮੁੱਕਦੀ ਗੱਲ ਇੱਥੇ ਆ ਗੁਰਲੀਨ, ਜ਼ਿਆਦਾ ਗੱਲਾਂ ਸੁਣਾਉਣ ਦੀ ਜ਼ਰੂਰਤ ਨਹੀਂ ਹੈਗੀ। ਜੋ ਟਾਈਮ ਕੱਢਣਾ ਹੋਏ ਨਾ, ਚੁੱਪ ਰਹਿ ਕੇ ਕੱਟ ਲਈਦਾ ਹੀਦਾ।
ਹੁਣ ਵੇਖ ਹਾਂ ਕਿੱਦਾਂ ਡਈ ਉਹਦੇ ਕੰਨ ਭਰਨ, ਕਿੱਦਾਂ ਅੱਗ ਲੱਗੀ ਇਹਨੂੰ। ਏਦਾਂ ਹੀ ਚਾਹੀਦਾ ਤੇਰੇ ਨਾਲ ਵੀ। ਓਨਾ ਟਾਈਮ ਸੂਤਰ ਨਹੀਂ ਆਉਂਦੀ ਜਿੰਨਾ ਚਿਰ ਤੱਕ ਤੈਨੂੰ ਚਾਰ ਗੱਲਾਂ ਸੁਣਾ ਨਾ ਦਈਏ। ਬੜੀ ਸਿਰ ਤੇ ਚੜ੍ਹਦੀ ਹੈ ਜੀ, ਮੈਂ ਆਹ ਕਰਦੀ ਤੇ ਮੈਂ ਉਹ ਕਰਦੀ ਆ। ਗੱਲਾਂ ਸੁਣਾਉਣ ਲੱਗੀ ਤੇ ਅੱਗਾ ਪਿੱਛਾ ਨਹੀਂ ਵੇਖਦੀ ਹੈਗੀ ਕਿ ਮੈਨੂੰ ਵੀ ਕਿਸੇ ਦੀ ਲੋੜ ਪੈ ਸਕਦੀ ਆ। ਉਦੋਂ ਦੀ ਕਹਿੰਦੀ ਨਾ ਜੀ ਮੈਂ ਆਪ ਹੀ ਆ ਸਾਰਾ ਕੁਝ, ਸਾਨੂੰ ਤੇ ਕਿਸੇ ਦੀ ਲੋੜ ਹੀ ਨਹੀਂ ਹੈਗੀ। ਹੁਣ ਪਤਾ ਲੱਗਾ ਨਾ, ਸੌਂਏਗੀ ਨਾ ਅੱਜ ਗਰਮੀ 'ਚ ਤੇ ਲੱਗ ਤੈਨੂੰ ਪਤਾ ਜਾਊਗਾ ਕਿ ਕਿੱਦਾਂ ਕਿਸੇ ਦੇ ਨਾਲ ਵਿਗਾੜੀ ਦੀ ਹੈ।
ਤੇ ਤੁਸੀਂ ਇੱਥੇ ਬੈਠੇ, ਮੈਂ ਤੁਹਾਡੇ ਵੱਲ ਹੀ ਚੱਲੀ ਆ। ਆਹ ਲਓ ਫੋਨ, ਤੇ ਮੈਂ ਕਹਿਣ ਡਈ ਆ ਪੈਸੇ ਹੁਣ ਹੱਥ ਵਿੱਚ ਰੱਖਿਓ, 10 ਕੁ ਦਿਨਾਂ ਤੱਕ ਚਾਹੀਦੇ ਜੇ।
ਪੈਸੇ ਕਾਹਦੇ ਲਈ ਚਾਹੀਦੇ ਪੈਸੇ?
ਤੁਹਾਨੂੰ ਪਤਾ ਸਹੀ ਆ, ਵੀਰ ਨੇ ਬਾਹਰ ਜਾਣਾ ਵਾ।
ਉਹ ਅੱਛਾ, ਠੀਕ ਹੋ ਗਈ, ਆ ਗਈ ਡੇਟ ਪੱਕੀ ਜਿੰਨੀ ਨੂੰ ਉਹਨੇ ਮਤਲਬ ਫਲਾਈਟ ਉਹਦੀ?
ਆਹੋ, ਉਹ ਤਾਂ ਆ ਗਈ ਆ, ਤੇ ਹੁਣ ਮੈਂ ਉਹਨਾਂ ਨੂੰ ਕਹਿ ਤਾ ਵੀ ਕੋਈ ਗੱਲ ਨਹੀਂ, ਅਸੀਂ ਲੱਖ ਰੁਪਇਆ ਦੇ ਦਾਂਗੇ।
ਲੱਖ ਲੋ ਕਹਿਤਾ ਈ ਉਹ? ਲੱਖ ਜ਼ਿਆਦਾ ਨਹੀਂ ਕਹਿਤਾ ਗੁਰਲੀਨ ਥੋੜਾ ਜਿਹਾ? ਤੈਨੂੰ ਪਤਾ ਹੁਣ ਖਰਚੇ ਖੁਰਚੇ ਵੀ ਹੋਏ ਆ।
ਹੈ ਤੇ ਸਹੀ ਆ, ਦੀਦੀ ਹੁਣਾਂ ਉਹਨਾਂ ਦੇਣੇ ਆ ਤੇ ਜੇ ਅਸੀਂ ਨਾ ਦਾਂਗੇ ਤੇ ਸਾਡੀ ਬੇਇੱਜ਼ਤੀ ਨਾ ਹੋਊਗੀ?
ਬੇਇੱਜ਼ਤੀ ਉਹ ਤੇ ਤੇਰੀ ਗੱਲ ਆ, ਦੇਣਾ ਚਲੋ ਬਣਦਾ ਵੀ ਸਾਡਾ ਕੋਈ ਫਰਜ਼ ਇਸ ਮੌਕੇ ਤੇ ਭੈਣ ਭਰਾ ਹੀ ਸਾਥ ਦਿੰਦੇ ਇੱਕ ਦੂਜੇ ਦਾ। ਕਿਹੜੇ ਇੰਨੇ ਪੈਸੇ ਘਰਾਂ 'ਚ ਪਏ ਹੁੰਦੇ ਆ, ਪਰ ਥੋੜੀ ਜਿਹੀ ਹੁਣ ਤੈਨੂੰ ਪਤਾ ਆਪਣਾ ਵੀ ਮਜਬੂਰੀ ਆ ਨਾ, ਖਰਚੇ ਜੋ ਹੋ ਗਏ ਘਰਾਂ 'ਚ।
ਹੈ ਤੇ ਸਹੀ ਆ, ਪਰ ਔਖੇ ਵੇਲੇ ਆਪਾਂ ਕੰਮ ਆਵਾਂਗੇ ਨਾ ਤੇ ਅਗਲਾ ਵੀ ਕੰਮ ਆਉਂਦਾ ਵਾ। ਮੰਮੀ ਹੁਣਾਂ ਜਦੋਂ ਤੁਸੀਂ ਕਦੀ ਮੰਗੇ ਆ ਤੇ ਉਹਨਾਂ ਦਿੱਤੇ ਨਹੀਂ ਆ।
ਨਹੀਂ, ਉਹ ਤੇ ਹੈ ਹੀ ਆ, ਤੇਰੀ ਗੱਲ ਸਰਾਣੇ ਦੀ ਬਾਂਹ ਨੇ, ਐਵੇਂ ਕਹੀਏ। ਆ ਪਿੱਛੇ ਜੇ ਵੀ ਜਦੋਂ ਲੋੜ ਪਈ ਤੇ ਅੱਧੀ ਰਾਤ ਉਹਨਾਂ ਨੂੰ ਫੋਨ ਕੀਤਾ ਤੇ ਵਿਚਾਰਿਆਂ ਨੇ ਉਸੇ ਵੇਲੇ ਸਵੇਰੇ ਕਿਹਾ ਸੀ ਵੀ ਆ ਜਾਓ। ਪਰ ਇਹ ਆ ਵੀ ਥੋੜੇ ਘੱਟ ਨਾ 50,000 ਨਾ ਕਰ ਦਈਏ ਮਦਦ?
ਨਹੀਂ ਲਵ, ਹੁਣ ਤੁਹਾਨੂੰ ਲੱਖ ਰੁਪਈਆ ਦੇਣਾ ਪੈਣਾ ਵਾ, ਨਾਲੇ ਮੈਂ ਹੁਣ ਕਹਿ ਤਾ ਵਾ ਉਹਨਾਂ ਨੂੰ।
ਚੱਲ ਗੁਰਲੀਨ, ਨਹੀਂ ਤੇ ਇਦਾਂ ਕਰਦਾ ਫਿਰ, ਕੁਝ ਪੈਸੇ ਆਪਣੇ ਕਣਕ ਤੇ ਵਧਣੇ ਆ ਤੇ ਕੁਝ ਮੈਂ ਆੜ੍ਹਤੀਆਂ ਨੂੰ ਕਹਿਣਾ, ਉਹਦੇ ਕੋਲ ਚੁੱਕ ਲੈਨੇ ਆ।
ਚੱਲ ਕੋਈ ਗੱਲ ਨਹੀਂ, ਫਿਰ ਚੁੱਕ ਲਿਓ।
ਕਿਉਂਕਿ ਹੁਣ ਵੇਖੋ, ਜੇ ਇਹੋ ਜਿਹੇ ਮੌਕੇ ਤੇ ਅਗਲੇ ਭੈਣ ਭਰਾ ਦਾ ਸਾਥ ਨਾ ਦਈਏ ਤਾਂ ਉਹ ਵੀ ਮਾੜਾ ਹੈ ਨਾ। ਤੇ ਕੋਈ ਗੱਲ ਨਹੀਂ, ਕਰ ਲੈਨੇ ਕੋਈ ਹੀਲਾ ਵਸੀਲਾ। ਜੇ ਤੂੰ ਕਹਿ ਤਾ ਤੇ ਟੈਨਸ਼ਨ ਨਾ ਲਈਂ ਕਿਸੇ ਪ੍ਰਕਾਰ ਦੀ।
ਨਹੀਂ ਨਹੀਂ, ਮੈਂ ਕਾਹਦੀ ਟੈਨਸ਼ਨ ਲੈਣੀ ਆ, ਤਾਂ ਹੀ ਤੇ ਮੈਂ ਹਾਂ ਕਰਤੀ ਆ। ਨਹੀਂ, ਉਦੋਂ ਮੈਂ ਤੁਹਾਨੂੰ ਪੁੱਛਣਾ ਸੀ, ਫਿਰ ਮੈਂ ਕਿਹਾ ਚਲੋ ਇਹਨਾਂ ਕੀ ਕਹਿਣਾ ਵਾ। ਤੇ ਤਾਂ ਨਹੀਂ ਮੈਂ ਪੁੱਛਿਆ।
ਯਾਰ ਦੱਸ, ਇਹੋ ਜਿਹੇ ਮੌਕੇ ਤੇ ਨਹੀਂ ਜੇ ਸਾਥ ਦੇਣਾ ਭੈਣ ਭਰਾ ਦਾ ਤੇ ਫਿਰ ਕਰਨਾ ਕੀ ਆ? ਰਿਸ਼ਤੇਦਾਰੀਆਂ ਹੁੰਦੀਆਂ ਕਾਹਦੇ ਲਈ ਆ? ਤੇ ਕੋਈ ਗੱਲ ਨਹੀਂ, ਹੋ ਜਾਊਗਾ ਸਾਰਾ ਕੁਝ, ਮੈਂ ਕਰ ਲਾਂਗਾ ਜਿੱਦਾਂ ਵੀ ਆ।
ਚਲੋ ਠੀਕ।
ਤੇ ਨਾਲੇ ਇੱਕ ਕੰਮ ਕਰੀਂ ਗੁਰਲੀਨ, ਉਹ ਅੰਦਰ ਵੇਖੀਂ ਭਲਾ ਯਾਰ, ਉੱਥੇ ਦਰੋਜ ਵਿੱਚ ਕੋਈ ਸਿਰ ਪੀੜ ਦੀ ਗੋਲੀ ਪਈ ਹੈ ਕਿ ਨਹੀਂ। ਪਤਾ ਨਹੀਂ ਕੀ ਚੱਕਰ ਯਾਰ, ਸਿਰ ਦਰਦ ਬੜੀ ਕਰਨ ਡਈ ਅੱਜ।
ਕੋਈ ਗੱਲ ਨੀ, ਮੈਂ ਵੇਹਨੀ।
ਆ ਦਈਂ ਜ਼ਰੂਰ ਚੇਤੇ ਨਾਲ। ਸਿਰ ਦਰਦ ਤੇ ਅੱਗੇ ਹੋਣ ਡਿਆ ਸੀ, ਹੁਣ ਹੋਰ ਟੈਨਸ਼ਨ ਪੈ ਗਈ ਆ ਇਹਨੂੰ। ਹੁਣ ਗੁਰਲੀਨ ਨੂੰ ਕੀ ਕਵੇ ਵੀ ਕਿੱਦਾਂ ਅਰੇਂਜਮੈਂਟ ਕਰਨਾ ਵਾ। ਚੱਲ ਮਣਾ ਵੇਹਨੇ ਆ, ਕੋਈ ਹੀਲਾ ਵਸੀਲਾ ਕਰਦੇ ਆ।
ਵੇਖ ਹਾਂ, ਕਿੱਦਾਂ ਘੱਟਾ ਵੜਿਆ ਇਹਨਾਂ ਦੇ ਵਿੱਚ। ਬੰਦਾ ਇੰਨਾ ਨਹੀਂ ਕੀ ਤੇ ਇਹਨਾਂ ਨੂੰ ਝਾੜ ਹੀ ਦੇ। ਅੱਜ ਤੇ ਪਤਾ ਨਹੀਂ ਮੈਨੂੰ ਕੀ ਹੋਣ ਡਿਆ, ਮੇਰਾ ਸਰੀਰ ਨਾ ਮੇਰਾ ਸਾਥ ਹੀ ਨਹੀਂ ਦੇਣ ਡਿਆ। ਚੱਲ ਮਨਾ, ਕੰਮ ਤੇ ਤੈਨੂੰ ਕਰਨਾ ਹੀ ਪੈਣਾ, ਤੇਰਾ ਕਿਹੜਾ ਕਿਸੇ ਨੇ ਕਰਨਾ ਵਾ। ਪਤਾ ਨਹੀਂ ਕੀ ਹੋਣ ਡਿਆ ਵਾ। ਧਿਆਨ ਨਾਲ ਖਿਲਾਰੀਂ ਹਾਂ, ਇਹ ਨਾ ਹੋਏ ਥੱਲੇ ਖਿਲਾਰੀ ਜਾਏਂ, ਮਸਾਂ ਝਾੜੂ ਲਾਉਣ ਡਈ ਮੈਂ।
ਮੈਨੂੰ ਵੀ ਪਤਾ ਹੈਗਾ ਜੀ।
ਠੀਕ ਹੈ, ਪਤਾ।
ਮੈਂ ਜਾਣ ਕੇ ਤੇ ਨਹੀਂ ਖਿਲਾਰ ਦੇਣੀ। ਅਗਮ ਦਾ ਵੀ ਕੋਈ ਹਾਲ ਨਹੀਂ।
ਹਾਏ, ਮਰ ਗਈ ਮੈਂ।
ਦੀਦੀ।
ਹਾਏ।
ਦੀਦੀ, ਕੀ ਹੋਇਆ ਜੇ?
ਪਤਾ ਨਹੀਂ ਗੁਰਲੀਨ, ਇੱਕਦਮ ਚੱਕਰ ਜਿਹਾ ਹੀ ਆ ਗਿਆ ਮੈਨੂੰ। ਛੱਡ ਦੇ ਤੂੰ ਮੈਨੂੰ, ਮੈਂ ਠੀਕ ਵਾਂ, ਮੈਂ ਆਪੇ ਚੱਲ ਜਾਂਗੀ।
ਬਹੋ ਦੀਦੀ ਤੁਸੀਂ, ਮੈਂ ਨਾ ਤੁਹਾਡੇ ਲਈ ਪਾਣੀ ਲੈ ਕੇ ਆਈ। ਕਹੀ ਜਾਣ ਡੇ ਠੀਕ ਹੋ, ਠੀਕ ਹੋ, ਤੁਰਿਆ ਤਾਂ ਤੁਹਾਡੇ ਕੋਲ ਜਾਣ ਨਹੀਂ ਡਿਆ।
ਕੋਈ ਲੋੜ ਨਹੀਂ ਪਾਣੀ ਲਿਆਉਣ ਦੀ, ਮੈਂ ਆਪੇ ਪੀ ਲਾਂਗੀ। ਅਹਿਸਾਨ ਕਰਨ ਦੀ ਨਹੀਂ ਕੋਈ ਲੋੜ ਹੈਗੀ।
ਠੀਕ ਹੈ ਨਹੀਂ ਉਹ ਤਾਂ ਆਕੜ ਨਹੀਂ ਉਹ ਛੱਡਣ ਦੀ। ਇਹ ਤੋਂ ਚੰਗਾ ਵੀ ਘੱਟ ਲੜਿਆ ਕਰੇ ਤਾਂ ਆਪੇ ਸਿਰ ਪੀੜ ਘੱਟ ਹੋਏ। ਕਿ ਭਾਜੀ ਨੂੰ ਆਨੀ ਆ ਕਿ ਭਾਜੀ, ਦੀਦੀ ਠੀਕ ਨਹੀਂ ਆ, ਮੇਰਾ ਤੇ ਨੇ ਹੱਥ ਨਹੀਂ ਲਵਾਉਣਾ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਉਹ ਵਾਲੀ। ਹਾਂ।
ਭਾਜੀ, ਘਰ ਨੂੰ ਆਇਓ, ਦੀਦੀ ਠੀਕ ਨਹੀਂ ਜੇ।
ਆ ਗਿਆ। ਚਲੋ ਠੀਕ ਹੈ, ਮੈਂ ਬਾਅਦ ਚ ਕਰਦਾ ਜੀ। ਚੰਗਾ। ਨਵਦੀਪ ਨੂੰ ਕੀ ਹੋ ਗਿਆ? ਹਜੇ ਤੇ ਚੰਗੀ ਭਲੀ ਸੀ। ਗੁਰਲੀਨ, ਕੀ ਗੱਲ ਹੋਈ ਏ?
ਪਤਾ ਨਹੀਂ ਵੀਰ ਜੀ ਕੀ ਗੱਲ ਹੋਈ ਹੈ। ਦੀਦੀ ਇੱਥੇ ਝਾੜੂ ਲਾਉਣ ਡੇ ਤੇ ਡਿੱਗ ਗਈ ਤੇ ਮੈਂ ਅੰਦਰ ਖੜਿਆ ਜੇ, ਤੇ ਮੈਂ ਪਾਣੀ ਪੂਣੀ ਪੁੱਛਿਆ ਤੇ ਦੀਦੀ ਆਂਦੀ ਮੈਂ ਨਹੀਂ ਪੀਣਾ ਹੈਗਾ, ਤੇ ਤੁਸੀਂ ਪੁੱਛਿਓ ਜਾ ਕੇ। ਆ ਗਈ ਮੈਂ।
ਨਵਦੀਪ, ਨਵਦੀਪ, ਨਵਦੀਪ! ਗੁਰਲੀਨ, ਪਾਣੀ ਲਈ ਹੈ। ਉਹ ਤਾਂ ਉੱਠ। ਨਵਦੀਪ!
ਭਾਜੀ, ਛੱਟੇ ਮਾਰੋ।
ਨਵਦੀਪ, ਤਾਂ ਉੱਠ। ਆ ਫੜਿਓ। ਉੱਠ ਤਾਂ, ਕੀ ਗੱਲ ਹੋਈ ਏ?
ਮੈਂ ਕਿਹਾ ਜੀ ਵੀਰ ਜੀ ਤੁਹਾਨੂੰ ਸੱਦਣ ਗਈ ਆ ਤੇ ਦੀਦੀ ਠੀਕ ਹੀ, ਏਡੀ ਗੱਲ ਤੇ ਨਹੀਂ।
ਆ ਪਾਣੀ ਪੀ। ਮੇਰੀ ਗੱਲ ਸੁਣ, ਹੁਣ ਕੀ ਡਿਆ ਏ?
ਪਤਾ ਨਹੀਂ, ਮੈਨੂੰ ਚੱਕਰ ਹੀ ਆਈ ਜਾਂਦੇ ਆ।
ਚੱਲ ਤਾਂ ਉੱਠ, ਦਵਾਈ ਲੈ ਆਈਏ।
ਮੇਰੇ 'ਚ ਨਹੀਂ ਪਿੰਦਰ ਉੱਠਣ ਦੀ ਹਿੰਮਤ ਹੈਗੀ।
ਫਿਰ ਏਦਾਂ ਕਿੱਦਾਂ ਚੱਲੂਗਾ?
ਜਾਂ ਇੱਥੇ ਵੀਰ ਜੀ ਸੱਦ ਲਓ ਡਾਕਟਰ ਨੂੰ।
ਚਲੋ ਮੈਂ ਏਦਾਂ ਹੀ ਕਰਨਾ ਵਾ। ਆ ਇੱਥੇ ਲਾਗੇ ਰਹੋ ਤੁਸੀਂ ਇਹਦੇ।
ਕੋਈ ਗੱਲ ਨਹੀਂ। ਤੁਸੀਂ ਦੀਦੀ ਲੰਮੇ ਪੈ ਜਾਓ।
ਤੂੰ ਨਾ ਮੈਨੂੰ ਹੱਥ ਲਾ।
ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਮੈਂ ਕਿਹਾ ਦੁਕਾਨ ਤੇ ਜੇ? ਹਾਂਜੀ, ਉਹ ਨਵਦੀਪ ਨਹੀਂ ਠੀਕ, ਉਹ ਚੱਕਰ ਜੇ ਆਉਣ ਡੇ ਸੀ ਤੇ ਆਇਓ ਹਾਂ ਜਰਾ ਕੁ ਘਰੇ। ਚਲੋ ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਉਹਦੇ ਕੋਲ ਨਾ ਮੋਟਰਸਾਈਕਲ ਤੇ ਆਇਆ ਨਹੀਂ ਜਾਣਾ, ਜ਼ਿਆਦਾ ਨਹੀਂ ਠੀਕ ਹੈਗੀ। ਠੀਕ ਜੀ। ਅੱਛਾ, ਚਲੋ ਇਦਾਂ ਹੀ ਕਰ ਲੈਨੇ ਆ। ਆ ਗਏ, ਆ ਗਏ ਫਿਰ ਅਸੀਂ। ਚੰਗਾ ਜੀ। ਲੈ, ਉਹ ਤਾਂ ਕਹਿਣ ਡੇ ਮਰੀਜ਼ ਬੜੇ ਨੇ ਇੱਥੇ ਤੇ। ਹੁਣ ਇਹਨੂੰ ਆਹਨਾ ਵੀ ਚੱਲ ਚੱਲੀਏ, ਜਾਣਾ ਤਾਂ ਪੈਣਾ ਹੀ ਹੈ। ਗੁਰਲੀਨ, ਦੁੱਧ ਲਈ ਹਾਂ ਗਰਮ ਕਰਕੇ ਤੇ ਵਿੱਚ ਮਿੱਠਾ ਥੋੜਾ ਜਿਹਾ ਪਾ ਲਈ।
ਕੋਈ ਗੱਲ ਨਹੀਂ, ਮੈਂ ਪਾ ਲੈ ਲਓ। ਮੈਂ ਨਹੀਂ ਪੀਣਾ।
ਨਵਦੀਪ, ਐਵੇਂ ਇਦਾਂ ਨਹੀਂ ਕਰੀਦਾ ਹੁੰਦਾ, ਤੂੰ ਠੀਕ ਨਹੀਂ ਆ ਤੇ ਪੀਣੀ ਨਹੀਂ ਆ।
ਨਹੀਂ, ਮੈਂ ਪੀਣਾ ਨਹੀਂ।
ਦੁੱਧ ਪੀ ਲਾ ਘੁੱਟ ਕੁ।
ਮੈਂ ਜਿਹੜਾ ਠੀਕ ਹੋਣਾ ਹੋਇਆ ਨਾ ਤੇ ਤੂੰ ਵੀ ਨਹੀਂ ਹੋਣਾ।
ਉਹ ਯਾਰ, ਏਦਾਂ ਜੇ ਤਾਂ ਛੱਡ ਛੱਡ, ਆਪਣਾ ਹਾਲ ਨਹੀਂ ਵੇਖਣ ਡਈ ਕਿੱਦਾਂ ਹੋਇਆ? ਤੇ ਡਾਕਟਰ ਕਹਿਣ ਡਿਆ ਵੀ ਮੇਰੇ ਕੋਲ ਆਇਆ ਨਹੀਂ ਜਾਣਾ, ਉੱਥੇ ਮਰੀਜ਼ ਬੜੇ ਨੇ ਤੇ ਆਪਾਂ ਨੂੰ ਜਾਣਾ ਪੈਣਾ ਉੱਥੇ ਹੀ। ਆ ਪੀ ਲਾ ਦੁੱਧ ਘੁੱਟ ਕੁ।
ਚਲੋ ਫਿਰ ਪਹਿਲਾਂ ਦਵਾਈ ਲੈ ਆਉਂਦੀ ਮੈਂ।
ਉਹ ਯਾਰ, ਪੀਣਾ ਕਿਉਂ ਨਹੀਂ ਆ? ਏਦਾਂ ਵੀ ਵਧਾਉਣ ਵੱਧ ਜੂਗਾ ਫੇਰ। ਸਵੇਰ ਦਾ ਖਾਧਾ ਕਿ ਨਹੀਂ ਕੁਝ?
ਪਤਾ ਨਹੀਂ। ਉਦਾਂ ਡਿੱਗਣ ਵਾਲੀ ਹੈ ਨਹੀਂ ਸੀ, ਇਹ ਤੇ ਦੂਜਿਆਂ ਨੂੰ ਡੇਗ ਕੇ ਨਾ ਰੱਜੀ, ਲੱਗਦਾ ਜ਼ਿਆਦਾ ਹੀ ਨਹੀਂ ਠੀਕ ਹੈਗੀ।
ਹੈਂ, ਇਹ ਕਿੱਧਰ ਨੂੰ ਤੁਰ ਪਏ ਵੀਰ ਤੇ ਭਾਬੀ ਹੋਣੀ? ਤਿਆਰ ਤਿਉਰ ਵੀ ਨਹੀਂ ਹੋਏ, ਕੀ ਚੱਕਰ ਹੈ? ਪੁੱਛਦਾ ਗੁਰਲੀਨ ਨੂੰ ਜਾ ਕੇ।
ਮੈਂ ਤੇ ਕਿਹਾ ਸੀ ਮੈਂ ਨਾਲ ਚੱਲ ਜਾਣੀ ਆ, ਪਰ ਆਂਦੀ ਤੂੰ ਜਾਣਾ ਤੇ ਮੈਂ ਨਹੀਂ ਜਾਣਾ, ਤੇ ਕੀ ਪਤਾ ਕਦੋਂ ਲੋੜ ਪੈ ਜਾਣੀ ਕਿਸੇ ਦੀ।
ਉਹ ਕੀ ਗੱਲ ਹੋ ਗਈ ਹੈ? ਕੱਲੀ ਗੱਲਾਂ ਕਰੀ ਜਾਣ ਡਈ ਆ। ਤੇ ਨਾਲੇ ਪਿੰਦਰ ਹੋਣੀ ਤੇ ਵੀਰ ਭਾਬੀ ਹੋਣੀ ਕਿੱਧਰ ਗਏ ਨੇ?
ਇੱਥੇ ਬਹੋ, ਤੁਹਾਨੂੰ ਦੱਸਨੀ ਆ। ਦੀਦੀ ਮੈਨੂੰ ਲੱਗਦਾ ਠੀਕ ਨਹੀਂ ਜ਼ਿਆਦਾ, ਉੱਥੇ ਡਿੱਗ ਗਏ, ਬਾਹਰ ਝਾੜੂ ਲਾਉਣ ਡਏ ਸੀ ਤੇ ਦੀਦੀ ਤੇ ਮੰਨਣ ਨਹੀਂ ਡੇ ਤੇ ਭਾਜੀ ਨੇ ਧੱਕੇ ਨਾਲ ਖੜਿਆ ਤੇ ਮੈਂ ਕਿਹਾ ਚੱਲ ਨਾਲ ਮੈਂ ਚੱਲ ਜਾਣੀ ਆ ਤੇ ਦੀਦੀ ਆਂਦੀ ਮੈਂ ਨਹੀਂ ਜਾਣਾ।
ਤੇ ਗਏ ਕਿੱਥੇ ਹੁਣ? ਸ਼ਹਿਰ ਗਏ ਆ ਕਿ ਜਾਂ ਅੱਡੇ ਤੇ ਗਏ ਹਸਪੀਟਲ ਤੇ?
ਹਸਪੀਟਲ ਗਏ ਹੋਣੇ ਆ।
ਅੱਛਾ, ਤੇ ਏਦਾਂ ਕਰਨਾ ਸੀ ਉਹਨੂੰ ਪੈਸਾ ਧੇਲਾ ਕਹਿਣਾ ਲੈ ਜਾ ਨਾਲ ਕੋਈ, ਕੀ ਪਤਾ ਕਿੱਦਾਂ। ਤੇ ਕੀ ਗੱਲ ਅਸਲ 'ਚ ਬਣੀ ਕੀ ਹੈ? ਚੱਕਰ ਚੁੱਕਰ ਹੀ ਆ ਗਏ ਕਿ ਜਾਂ ਕੋਈ ਹੋਰ ਪ੍ਰੋਬਲਮ ਹੈ?
ਪਹਿਲਾਂ ਗੇਟ ਲਾਗੇ ਡਿੱਗੀ ਸੀ ਤੇ ਮੈਂ ਮਸਾਂ ਕਿਤੇ ਚੁੱਕ ਕੇ ਲਿਆਂਦਾ, ਮੈਨੂੰ ਤਾਂ ਹੱਥ ਨਾ ਲਾਉਣ ਦੇ। ਫੇਰ ਮੈਂ ਭਾਜੀ ਨੂੰ ਆਵਾਜ਼ ਮਾਰੀ, ਚੰਗੇ ਵੇਲੇ ਭਾਜੀ ਹਵੇਲੀ 'ਚ ਸੀ ਤੇ ਜਦੋਂ ਨੂੰ ਆਏ ਅੰਦਰ ਤੇ ਫੇਰ ਦੀਦੀ ਬੇਹੋਸ਼ ਹੋਈ ਸੀ।
ਅੱਛਾ, ਅਸਲ 'ਚ ਪਤਾ ਗੱਲ ਕੀ ਹੈ ਗੁਰਲੀਨ, ਇੱਕ ਤੇ ਹੁਣ ਭਾਬੀ ਨੂੰ ਕੰਮ ਕਰਨਾ ਪੈਣ ਡਿਆ ਵਾ ਤੇ ਦੂਜੀ ਗੱਲ ਇਹਨਾਂ ਦਾ ਟਾਈਮ ਟੇਬਲ ਨਹੀਂ ਕੋਈ ਕੰਮ ਕਰਨ ਦਾ ਹੈਗਾ। ਜਿਹੜਾ ਟਾਈਮ ਸਵੇਰੇ ਕੰਮ ਕਰਨ ਦਾ ਵਾ, ਉਹ ਤੇ ਧੁੱਪ ਚੜ੍ਹੇ ਤੋਂ ਕਰਦੇ ਆ ਤੇ ਬਾਹਰ ਇੰਨਾ ਗਰਮੀ ਵਗਣ ਪੈਣ ਡਈ ਆ, ਲੋਆਂ ਵਗਣ ਡੀਆਂ ਨੇ ਤੇ ਐਦਾਂ ਕਿੱਦਾਂ ਸੂਤ ਆਉਣਾ? ਚਾਹੇ ਤਾਂ ਬੰਦਾ ਸ਼ੁਰੂ ਤੋਂ ਗਿੱਝਾ ਹੋਵੇ ਨਾ ਧੁੱਪ ਛਾਵੇਂ, ਉਹ ਗੱਲ ਹੋਰ ਹੁੰਦੀ ਆ। ਤੇ ਤੂੰ ਥੋੜਾ ਜਿਹਾ ਨਹੀਂ ਆਪ ਕਰ ਲਿਆ ਕਰ ਵੱਧ ਹੋਰ ਮਾਸਾ, ਐਵੇਂ ਕੋਈ ਹੋਰ ਨਾ ਬਿਪਤਾ ਪਾ ਪਈਏ, ਮੁੜ ਕੇ ਹਸਪੀਟਲਾਂ 'ਚ ਉੱਜੜਦੇ ਰਵਾਂਗੇ।
ਤੁਸੀਂ ਤੇ ਕਹਿਣ ਡਏ ਹੋ ਤੇ ਇਹ 'ਚ ਦੱਸੋ ਮੇਰਾ ਕੀ ਕਸੂਰ ਆ? ਅਗਲੀ ਠੀਕ ਹੈ ਨਹੀਂ ਤੇ ਤਾਂ ਵੀ ਹੱਥ ਨਹੀਂ ਲਾਉਣ ਦੇਣ ਡਈ। ਤੇ ਜੇ ਮੈਂ ਦੁੱਧ ਗਰਮ ਕਰਕੇ ਦਿੱਤਾ ਸੀ, ਆਂਦੀ ਇਹਦੇ ਹੱਥੋਂ ਪੀਣਾ ਤੇ ਮੈਂ ਸਗੋਂ ਹੀ ਬਿਮਾਰ ਹੋ ਜਾਣਾ, ਉਹ ਵੀ ਨਹੀਂ ਪੀਣ ਡਈ ਤੇ ਭਾਜੀ ਨੇ ਧੱਕੇ ਨਾਲ ਪਿਆਇਆ ਸੀ।
ਉਹ ਫਿਰ ਤੈਨੂੰ ਪਤਾ ਹੀ ਹੈ ਭਾਬੀ ਥੋੜੀ ਹੈ ਜਿੱਦਾਂ ਦਾ। ਤਾਂ ਛੱਡ ਯਾਰ ਗੁਰਲੀਨ, ਇਹੋ ਜਿਹੀ ਗੱਲ ਨਾ ਕਰਿਆ ਕਰ ਹੁਣ ਇਹੋ ਜਿਹੇ ਮੌਕੇ ਤੇ। ਤੂੰ ਇਹ ਸੁੱਖ ਮੰਗ ਵੀ ਮਹਾਰਾਜ ਕਰੇ ਕੋਈ ਜ਼ਿਆਦਾ ਦੁੱਖ ਤਕਲੀਫ ਨਾ ਆ ਜੇ, ਮਾੜਾ ਮੋਟਾ ਬੀਪੀ ਬਾਪੀ ਡਾਊਨ ਹੋਵੇ, ਕਿਉਂਕਿ ਤੈਨੂੰ ਪਤਾ ਹੀ ਆ ਅੱਜ ਕੱਲ ਤੇ ਜੋ ਮੂੰਹ 'ਚ ਦਿਮਾਗ 'ਚ ਸੋਚ ਲਈਏ ਨਾ ਕਿਤੇ ਜੋ ਵੀ ਗਲਤ, ਉਹ ਕੁਝ ਹੀ ਹੋ ਜਾਂਦਾ ਵਾ। ਤੇ ਇਹ ਕਰਕੇ ਹਮੇਸ਼ਾ ਪ੍ਰਮਾਤਮਾ ਨੂੰ ਕਹੋ ਵੀ ਸੁੱਖ ਸ਼ਾਂਤੀ ਬਣੀ ਰਵੇ। ਨਾਲੇ ਇਹ ਆ ਵੀ ਵੇਖ ਲਾ ਹੁਣ ਜਿਹੜਾ ਘਰ 'ਚ 24 ਘੰਟੇ ਕਲੇਸ਼ ਰਹਿੰਦਾ ਹੈ ਨਾ, ਆਹ ਰਿਜ਼ਲਟ ਹੁੰਦੇ ਆ, ਬਹਾਨੇ ਬਣਦੇ ਆ ਚੀਜ਼ਾਂ ਵਿਗੜਨ ਦੇ। ਚੰਗੀ ਭਲੀ ਭਾਬੀ ਨੂੰ ਅੱਜ ਤੱਕ ਕਦੀ ਕੋਈ ਤਕਲੀਫ ਹੁੰਦੀ? ਤੇ ਡਿੱਗ ਕੇ ਤੇ ਹੁਣ ਹਸਪੀਟਲ ਗਏ, ਕੀ ਪਤਾ ਉਹਨਾਂ ਨੇ ਕੀ ਡਾਕਟਰਾਂ ਨੇ ਦੱਸ ਦੇਣਾ ਹੁਣ ਰਿਪੋਰਟਾਂ ਦੇ ਵਿੱਚ ਕੀ ਕਰਨਾ ਉਹਨਾਂ ਨੇ।
ਉਹਨੂੰ ਕੁਝ ਨਹੀਂ ਹੁੰਦਾ, ਮਾੜੇ ਜਿਹੇ ਚੱਕਰ ਹੀ ਆਏ ਆ।